ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ ਸਾਰੇ? ਠੀਕ ਠਾਕ ਚਾਹੀਦੇ ਆ, ਵਧੀਆ। ਤੇ ਆਪਾਂ ਫਿਰ ਮਿਲਦੇ ਹਾਂ ਅੱਜ ਛੋਟੀ ਜਿਹੀ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਹੈ ਬਿਊਟੀ ਨਾਲ ਰਿਲੇਟਡ। ਅੱਜ ਵਾਲੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਵਧੀਆ ਤੇ ਬਹੁਤ ਹੀ ਕਮਾਲ ਦੀ ਆ, ਠੀਕ ਆ। ਛੋਟਾ ਜਿਹਾ ਕੰਮ ਆ ਜਿਹੜੀਆਂ ਭੈਣਾਂ ਨੇ ਕਰਨਾ ਆਪਦੇ ਫੇਸ ਤੇ, ਤੇ ਕਿਸੇ ਵੀ ਤਰ੍ਹਾਂ ਦਾ ਦਾਗ ਆ, ਕੋਈ ਵੀ ਮਤਲਬ ਸਕਿਨ ਆ ਜਿਹੜੀ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਤੁਹਾਡੀ ਸਕਿਨ ਦੀ, ਸਾਰੀਆਂ ਪ੍ਰੋਬਲਮ ਖਤਮ ਹੋ ਜਾਣਗੀਆਂ। ਖਾਸ ਕਰਕੇ ਜਿਨ੍ਹਾਂ ਦੀ ਸਕਿਨ ਆ ਜਿਹੜੀ ਢਿੱਲੀ ਹੋ ਗਈ ਆ, ਲਟਕ ਗਈ ਆ, ਉਹ ਸਕਿਨ ਆ ਜਿਹੜੀ ਟਾਈਟ ਹੋ ਜੂਗੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ, ਥੋੜ੍ਹੇ ਜਿਹੇ ਦਿਨਾਂ 'ਚ ਹੀ ਟਾਈਟ ਹੋ ਜੂ। ਐ ਨਹੀਂ ਕੋਈ ਤੁਹਾਨੂੰ ਵੀ ਮਹੀਨਾ ਦੋ ਮਹੀਨੇ ਲੰਬਾ ਪ੍ਰੋਸੀਜਰ ਕਰਨਾ ਪਊਗਾ, ਥੋੜ੍ਹੇ ਜਿਹੇ ਦਿਨਾਂ 'ਚ ਹੀ ਟਾਈਟ ਹੋ ਜੂਗੀ। ਪਰ ਤੁਸੀਂ ਜਿਹੜਾ ਇਹਨੂੰ ਥੋੜ੍ਹਾ ਜਿਹਾ ਟਾਈਮ ਦੇ ਕੇ ਕਰਨਾ ਹੋਊਗਾ, ਠੀਕ ਆ। ਤੇ ਛੋਟਾ ਜਿਹਾ ਹੀ ਆਪਾਂ ਹੋਮ ਰੈਮਡੀ ਹੈ ਜਿਹੜੀ ਛੋਟੀ ਜਿਹੀ ਅੱਜ, ਤੇ ਆਪਣੀ ਬਹੁਤ ਸੌਖੀ ਆ, ਬਾਹਲਾ ਸਮਾਨ ਵੀ ਨਹੀਂ ਇਕੱਠਾ ਕਰਨਾ, ਸਾਰਾ ਦਸ ਤੋਂ ਵੀਹ ਰੁਪਏ ਦਾ ਖਰਚਾ, ਤੇ ਤੁਹਾਡੀ ਸਕਿਨ ਤੇ ਇੰਨਾ ਜ਼ਿਆਦਾ ਵਧੀਆ Result ਆਊਗਾ, ਬਹੁਤ ਹੀ ਜ਼ਿਆਦਾ ਘੈਂਟ, ਠੀਕ ਆ। ਤੇ ਚਲੋ ਆਪਣੀ ਰਸੋਈ 'ਚ ਹੀ ਸਮਾਨ ਪਿਆ ਹੁੰਦਾ, ਕੋਈ ਬਾਹਰੋਂ ਕੁਛ ਨਹੀਂ ਲੈ ਕੇ ਆਉਣਾ ਹੁੰਦਾ ਆਪਾਂ, ਕੋਈ ਇੱਕ ਅੱਧੀ ਚੀਜ਼ ਹੀ ਹੁੰਦੀ ਹੈ ਜਿਹੜੀ ਆਪਾਂ ਤੁਹਾਨੂੰ ਬਾਹਰੋਂ ਲਿਆ ਕੇ ਦੱਸਣ ਲਈ ਕਹਿੰਦੇ ਆ, ਠੀਕ ਆ। ਤੇ ਚਲੋ ਜੀ, ਆਪਾਂ ਬਾਹਲਾ ਸਮਾਂ ਹੁਣ ਨਹੀਂ ਲੈਂਦੇ ਤੇ ਆਪਾਂ ਜਿਹੜੀ ਰੈਮਡੀ ਉਹ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਇੱਕ ਆ ਬਾਊਲ, ਠੀਕ ਆ, ਤੇ ਇਹ ਆਪਣੇ ਕੋਲੇ ਹੈਗਾ। ਦੂਸਰੇ ਨੰਬਰ ਤੇ ਚਾਹੀਦੀ ਆਪਾਂ ਨੂੰ ਮੁਲਤਾਨੀ ਮਿੱਟੀ, ਠੀਕ ਆ। ਤੇ ਆਪਣੇ ਕੋਲੇ ਮੁਲਤਾਨੀ ਮਿੱਟੀ ਹੈ ਜਿਹੜੀ ਮਾਰਕੀਟ ਵਾਲੀ ਆ, ਠੀਕ ਆ, ਹਰਬਲ ਦੀ ਸੀਗੀ ਇਹ, ਮੇਰਾ ਡੱਬਾ ਜਿਹੜਾ ਟੁੱਟ ਗਿਆ ਸੀ ਤਾਂ ਮੈਂ ਇਹਦੇ 'ਚ ਪਾ ਕੇ ਰੱਖੀ ਹੋਈ ਆ। ਤੇ ਤੁਸੀਂ ਮੁਲਤਾਨੀ ਮਿੱਟੀ ਜਿਹੜੀ ਉਹ ਗਾਚਣੀ ਜਿਹੜੀ ਘਰੇ ਵੀ ਭਿਉਂ ਕੇ ਲੈ ਸਕਦੇ ਹੋ, ਉੱਥੇ ਮਤਲਬ ਬਾਜ਼ਾਰ 'ਚੋਂ ਵੀ ਲਿਆ ਸਕਦੇ ਹੋ, ਠੀਕ ਆ। ਥੋੜ੍ਹੀ ਜਿਹੀ ਆਪਾਂ ਇਹ ਪਾਉਣੀ ਆ, ਯਾਨੀ ਕਿ ਸਪੂਨ ਕੀ ਪਾਉਣਾ ਬਸ, ਠੀਕ ਆ। ਆਹ ਦੇਖ ਲਓ ਤੁਸੀਂ, ਆਹ ਦੇਖੋ, ਠੀਕ ਆ। ਥੋੜ੍ਹੀ ਜਿਹੀ ਆਪਾਂ ਇਹ ਪਾ ਲਈ। ਦੂਸਰੇ ਨੰਬਰ ਤੇ ਆਪਾਂ ਨੂੰ ਚਾਹੀਦਾ ਦੁੱਧ, ਜਿਹੜਾ ਕਿ ਆਪਣੇ ਘਰੇ ਕੱਚਾ ਦੁੱਧ ਜਿਹੜਾ ਵੀ ਤੁਸੀਂ ਵਰਤਦੇ, ਮੱਝ ਦਾ, ਗਾਂ ਦਾ। ਹੁਣ ਇਹ ਨਾ ਕਮੈਂਟ ਕਰਿਓ ਵੀ ਮੱਝ ਦਾ ਲੈਣਾ ਗਾਂ ਦਾ ਲੈਣਾ ਕਿਵੇਂ, ਠੀਕ ਆ। ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਘਰੇ, ਪਰ ਦੁੱਧ ਆ ਜਿਹੜਾ ਕੱਚਾ ਹੋਣਾ ਚਾਹੀਦਾ। ਜੇ ਬਹੁਤੀ ਜ਼ਰੂਰਤ ਆ, ਮਤਲਬ ਇੱਕ ਕੱਚਾ ਨਹੀਂ ਹੈਗਾ, ਕਈ ਵਾਰੀ ਕਿਸੇ ਦੇ ਨਹੀਂ ਹੁੰਦਾ ਤਾਂ ਤੁਹਾਨੂੰ ਕਰਨਾ ਪਏਗਾ, ਤਾਂ ਤੁਸੀਂ ਠੰਡਾ ਦੁੱਧ ਫਰਿੱਜ ਵਾਲਾ ਲੈ ਸਕਦੇ ਹੋ, ਠੀਕ ਆ। ਆਪਾਂ ਥੋੜ੍ਹਾ ਜਿਹਾ ਇਹ ਪਾਵਾਂਗੇ, ਲਓ ਜੀ, ਠੀਕ ਆ, ਇੰਨਾ ਕੁ। ਤਾਂ ਹੁਣ ਚਾਹੀਦੀ ਆਪਾਂ ਨੂੰ ਇੱਕ ਐਲੋਵੀਰਾ ਜੈਲ। ਇਹਦਾ ਤਾਂ ਤੁਹਾਨੂੰ ਪਤਾ ਹੀ ਆ ਵੀ Result ਇੰਨੇ ਵਧੀਆ ਨਾ ਇਹਦੇ, ਕਮਾਲ ਦੇ ਆ ਇਹਦੇ Result, ਠੀਕ ਆ। ਥੋੜ੍ਹੀ ਜਿਹੀ ਆਪਾਂ ਇਹ ਪਾਵਾਂਗੇ, ਆਪਣੇ ਕੋਲ ਇਹ ਮਾਰਕੀਟ ਵਾਲੀ ਆ, ਤੁਸੀਂ ਜੇ ਘਰੇ ਆ ਤੁਹਾਡੀ ਤਾਂ ਘਰੇ ਜਿਹੜੀ ਉਹਦੀ ਕੈਮੀਕਲ ਜਿਹੜਾ ਉਹਦੇ ਵਿੱਚ ਹੁੰਦਾ ਉਹ ਕੱਢ ਕੇ ਜ਼ਹਿਰੀਲਾ ਜਿਹਾ ਤਾਂ ਫੇਰ ਯੂਜ਼ ਕਰਨੀ ਆ, ਮੁੱਧੀ ਰੱਖ ਕੇ ਅੱਧਾ ਪੌਣਾ ਘੰਟਾ। ਤਾਂ ਆਪਾਂ ਦੋ ਬੂੰਦਾਂ ਹੀ ਇਹਦੀਆਂ ਪਾਉਣੀਆਂ, ਬਸ ਠੀਕ ਆ, Result ਇੰਨਾ ਵਧੀਆ ਹੋਊਗਾ। ਇੱਕ ਹੈਗੀ ਆ ਫਟਕੜੀ। ਫਟਕੜੀ ਪਾਊਡਰ ਦਾ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਸਕਿਨ ਲੂਜ਼ ਹੋ ਗਈ ਆ, ਉਹ ਦਿਨਾਂ ਦੇ ਵਿੱਚ ਟਾਈਟ ਹੋ ਜੂਗੀ। ਤੁਸੀਂ ਇਸ ਚੀਜ਼ ਨਾਲ, ਇਹ ਕੱਲੀ ਦਸ ਵੀਹ ਰੁਪਏ ਦੀ ਫਟਕੜੀ ਆ, ਇੰਨੀ ਸਾਰੀ ਆ ਜਾਂਦੀ ਆ। ਇਹਨੂੰ ਘਰੇ ਪੀਸ ਕੇ ਰੱਖ ਲਓ। ਆਪਾਂ ਇਹ ਲਿਆ ਕੇ ਘਰੇ ਹੀ ਪੀਸੀ ਹੋਈ ਆ, ਠੀਕ ਆ। ਤੇ ਵੈਸੇ ਪਾਊਡਰ ਵੀ ਮੇਰੇ ਖਿਆਲ 'ਚ, ਮੈਂ ਪੁੱਛਿਆ ਨਹੀਂ ਵੀ ਪਾਊਡਰ ਮਿਲਦਾ ਇਹਦਾ ਜਾਂ ਨਹੀਂ ਮਿਲਦਾ, ਮੈਨੂੰ ਲੱਗਦਾ ਮਿਲ ਜਾਂਦਾ ਹੋਊਗਾ ਪਾਊਡਰ ਵੀ। ਤਾਂ ਤੁਸੀਂ ਇਹਦਾ ਪਾਊਡਰ ਵੀ ਲਿਆ ਸਕਦੇ ਹੋ ਤੇ ਘਰੇ ਬਹੁਤ ਸੌਖੇ ਤਰੀਕੇ ਨਾਲ ਪੀਸੀ ਜਾਂਦੀ ਆ, ਤੇ ਘਰੇ ਵੀ ਪੀਸ ਕੇ ਛਾਣ ਕੇ ਰੱਖ ਲਓ ਬਰੀਕ ਪਾਊਡਰ ਬਣਾ ਕੇ, ਠੀਕ ਆ। ਇੱਕ ਚੁਟਕੀ ਸਿਰਫ ਇਹਦੀ ਪਾਉਣੀ ਆ, ਇੱਕ ਚੁਟਕੀ। ਆਪਾਂ ਤੁਹਾਨੂੰ ਦਿਖਾ ਦਾਂਗੇ, ਆ ਦੇਖੋ ਚੁਟਕੀ, ਠੀਕ ਆ। ਇੱਕ ਚੁਟਕੀ ਪਾਉਣੀ ਹੈ ਇਹਦੀ, ਜ਼ਿਆਦਾ ਨਹੀਂ ਪਾਉਣਾ। ਜੇ ਤੁਸੀਂ ਰਾਤ ਨੂੰ ਕਰ ਲਓਗੇ ਤਾਂ ਬੈਸਟ ਆ, ਨਹੀਂ ਤੁਸੀਂ ਦਿਨ 'ਚ ਜਿਹੜੇ ਟਾਈਮ ਮਰਜ਼ੀ ਕਰ ਸਕਦੇ। ਇੱਕ ਆਪਣੇ ਕੋਲੇ ਹੈਗਾ ਗੁਲਾਬ ਜਲ, ਠੀਕ ਆ, ਦੋ ਕੁ ਬੂੰਦਾਂ ਆਪਾਂ ਇਹਦੀਆਂ ਪਾਉਣੀਆਂ। ਲਓ ਜੀ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ, ਤਾਂ ਇੱਕ ਬਣਾ ਲਾਂਗੇ ਆਪਾਂ ਪੈਕ। ਇਹ ਪੈਕ ਤੁਸੀਂ ਇੱਕ ਇੱਕ ਦਿਨ ਛੱਡ ਕੇ ਆਪਦੇ ਫੇਸ ਤੇ ਲਾਉਣਾ ਲਗਾਤਾਰ ਇੱਕ ਹਫਤਾ। ਇੱਕ ਹਫਤੇ ਬਾਅਦ ਤੁਹਾਡੀ ਸਕਿਨ ਆ ਜਿਹੜੀ ਢਿਲਕ ਗਈ ਆ ਜਾਂ ਕਿਸੇ ਵੀ ਤਰ੍ਹਾਂ ਦੇ ਦਾਗ ਸੀ, ਛਾਈਆਂ ਸੀ, ਜਾਂ ਮਤਲਬ ਧੁੱਪ ਨਾਲ ਜਿਹੜੀ ਹੁਣ ਖਰਾਬ ਹੋਈ ਸੀ, ਠੀਕ ਆ, ਸਾਰੀ ਗਰਮੀ ਦੇ ਵਿੱਚ, ਉਹ ਇੰਨੀ ਵਧੀਆ ਹੋ ਜੂਗੀ ਨਾ, ਨੈਚੁਰਲ ਤੌਰ ਤੇ ਬਿਊਟੀ ਆ ਜਿਹੜੀ ਤੁਹਾਡੀ ਦਿਖਣ ਲੱਗ ਜੂਗੀ ਤੁਹਾਡੀ। ਲਓ ਜੀ, ਆਪਾਂ ਇਹਨੂੰ ਪੈਕ ਤਿਆਰ ਕਰਨਾ। ਪੈਕ ਤਿਆਰ ਕਰਨ ਵਾਸਤੇ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਕਿਵੇਂ ਦਾ ਪੈਕ ਤਿਆਰ ਕਰਨਾ, ਕਿਉਂਕਿ ਇਹ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਪੈਕ ਕਿਵੇਂ ਦਾ ਤਿਆਰ ਹੁੰਦਾ, ਠੀਕ ਆ। ਆਪਣਾ ਥੋੜਾ ਜਿਹਾ ਇਹ ਥਿੱਕ ਹੈ, ਇਸ ਕਰਕੇ ਆਪਾਂ ਥੋੜਾ ਜਿਹਾ ਦੁੱਧ ਹੋਰ ਪਾਵਾਂਗੇ, ਠੀਕ ਆ, ਕਿਉਂਕਿ ਇਹਨੂੰ ਬਾਹਲਾ ਜ਼ਿਆਦਾ ਆਪਾਂ ਗਾੜਾ ਨਹੀਂ ਰੱਖਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਠੀਕ ਆ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਹੀ। ਲਓ ਜੀ, ਆਪਣਾ ਜਿਹੜਾ ਪੈਕ ਆ ਇਹ ਤਿਆਰ ਹੋ ਗਿਆ, ਦੇਖੋ ਤੁਸੀਂ, ਠੀਕ ਹੈ। ਐਵੇਂ ਦਾ ਐਵੇਂ ਦਾ ਇੱਕ ਪੈਕ ਤਿਆਰ ਕਰ ਲੈਣਾ ਤੁਸੀਂ। ਉਸ ਤੋਂ ਪਹਿਲਾਂ ਆਪਦਾ ਜਿਹੜਾ ਫੇਸ ਆ ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ, ਵਾਸ਼ ਕੀਤਾ ਹੋਣਾ ਚਾਹੀਦਾ। ਤੁਸੀਂ ਚਾਹੇ ਦੁੱਧ ਨਾਲ ਵਾਸ਼ ਕੀਤਾ, ਚਾਹੇ ਦਹੀਂ ਨਾਲ ਵਾਸ਼ ਕੀਤਾ, ਚਾਹੇ ਤੁਸੀਂ ਕਿਸੇ ਵੀ ਸੋਪ ਨਾਲ, ਆਪਦੇ ਫੇਸ ਵਾਸ਼ ਨਾਲ, ਜਾਂ ਫਿਰ ਜਿਹੜਾ ਮੈਂ ਫੇਸ ਵਾਸ਼ ਬਣਾਇਆ ਹੋਇਆ ਉਹਦੇ ਨਾਲ ਕਰ ਸਕਦੇ ਹੋ, ਠੀਕ ਆ। ਮੇਰਾ ਤਾਂ ਉਹਦੇ ਨਾਲ ਹੀ ਕੀਤਾ ਹੋਇਆ, ਆਪਦੇ ਫੇਸ ਵਾਸ਼ ਨਾਲ ਹੀ, ਜਿਹੜਾ ਨੈਚੁਰਲ ਮੈਂ ਘਰੇ ਤਿਆਰ ਕੀਤਾ ਹੋਇਆ। ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਪੈਕ ਨੂੰ ਆਪਦੇ ਫੇਸ ਤੇ ਲਗਾਉਣਾ। ਮੁਲਤਾਨੀ ਮਿੱਟੀ ਇੰਨੀ ਵਧੀਆ ਚੀਜ਼ ਆ ਨਾ, ਤੁਸੀਂ ਬਰੱਸ਼ ਦੀ ਮਦਦ ਨਾਲ ਵੀ ਲਗਾ ਸਕਦੇ ਹੋ ਤੇ ਤੁਸੀਂ ਇਹਨੂੰ ਉਹਦੇ ਨਾਲ ਮਤਲਬ ਕਿ ਹੱਥ ਨਾਲ ਵੀ ਲਗਾ ਸਕਦੇ ਹੋ, ਠੀਕ ਆ। ਇੱਕ ਮਿੰਟ, ਸ਼ੀਸ਼ਾ ਦੇਖ ਕੇ ਲਾਉਣਾ ਪੈਣਾ।
ਚੰਗੀ ਤਰ੍ਹਾਂ ਆਪਦੇ ਫੇਸ ਤੇ ਸਾਰੇ ਨੂੰ ਕਵਰ ਕਰ ਲੈਣਾ ਇਹਦੇ ਨਾਲ। ਤੇ ਜੇ ਤੁਹਾਡੀ ਸਕਿਨ ਆ ਜਿਹੜੀ ਲਟਕੀ ਹੋਈ ਆ, ਉਹ ਇੱਕ ਹਫ਼ਤੇ ਬਾਅਦ ਤੁਹਾਨੂੰ Result ਆ ਜਿਹੜਾ ਉਸ ਚੀਜ਼ ਦਾ ਮਿਲ ਜੂਗਾ ਵੀ ਤੁਹਾਡੀ ਸਕਿਨ ਇੰਨੀ ਜ਼ਿਆਦਾ ਵਧੀਆ ਹੋ ਜੂਗੀ। ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਚੀਜ਼ ਆਪਾਂ ਇਹਦੇ 'ਚ ਇਹੋ ਜਿਹੀ ਨਹੀਂ ਪਾਈ ਜਿਹੜੀ ਕੈਮੀਕਲ ਵਾਲੀ ਹੋਵੇ, ਠੀਕ ਆ। ਸਾਰਾ ਸਮਾਨ ਆਪਣੇ ਘਰ 'ਚ ਹੀ ਪਿਆ ਹੋਊਗਾ। ਮੁਲਤਾਨੀ ਮਿੱਟੀ ਤੁਸੀਂ ਲਿਆ ਕੇ ਇਹਨੂੰ ਮਤਲਬ ਕਿ ਤੀਹ ਚਾਲੀ ਰੁਪਏ ਦੀ ਇਹ ਵੱਡੀ ਸਾਰੀ ਪੈਕਿੰਗ ਆ ਜਾਂਦੀ ਆ ਤੇ ਕਿੰਨਾ ਚਿਰ ਹੀ ਕੱਢ ਜਾਂਦੀ ਹੈ। ਕੋਈ ਐਂ ਨਹੀਂ ਹੈਗਾ ਵੀ ਇਹ ਇੱਕ ਹੀ ਵਾਰੀ ਲੱਗ ਜਾਂਦੀ ਆ, ਤੇ ਸਿਰਫ ਇੱਕ ਚਮਚਾ ਇਹ ਵਾਧੂ ਸਾਰੀ ਬਣ ਜਾਂਦੀ ਹੈ, ਠੀਕ ਆ। ਤੇ ਫਟਕੜੀ ਵੀ ਦਸ ਵੀਹ ਰੁਪਈਆਂ ਦੀ ਕਿੰਨੀ ਸਾਰੀ ਆ ਜਾਂਦੀ ਹੈ, ਸਿਰਫ ਇੱਕ ਰੁਪਈਏ ਦੀ ਵੀ ਨਹੀਂ ਯੂਜ਼ ਹੁੰਦੀ ਇੱਕ ਰੈਮਡੀ ਦੇ ਵਿੱਚ, ਇੱਕ ਰੁਪਈਏ ਦੀ ਵੀ। ਬਸ ਸਕਿਨ ਨੂੰ ਬਰਾਈਟ ਕਰਨ 'ਚ ਤੇ ਟਾਈਟ ਕਰਨ ਵਿੱਚ ਮੁਲਤਾਨੀ ਮਿੱਟੀ ਤੇ ਫਟਕੜੀ ਤੋਂ ਹੋਰ ਉੱਪਰ ਕੋਈ ਚੀਜ਼ ਨਹੀਂ ਹੈਗੀ। ਹੋਰ ਉੱਪਰ ਇਸ ਤੋਂ ਉੱਪਰ ਕੋਈ ਇਹ ਐਵੇਂ ਦਾ ਪੈਕ ਨਹੀਂ ਹੈਗਾ ਜਿਹੜਾ ਤੁਹਾਡੀ ਸਕਿਨ ਨੂੰ ਟਾਈਟ ਕਰੂਗਾ। ਸਿਰਫ ਮੁਲਤਾਨੀ ਮਿੱਟੀ ਤੇ ਇੱਕ ਹੈਗੀ ਹੈ ਫਟਕੜੀ। ਲਓ ਜੀ, ਆਪਾਂ ਇਹਨੂੰ ਲਾ ਲਿਆ ਫੇਸ ਤੇ ਚੰਗੀ ਤਰ੍ਹਾਂ, ਦੇਖ ਲਓ ਤੁਸੀਂ, ਠੀਕ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਇਹਨੂੰ ਨਾਰਮਲ ਵਾਟਰ ਨਾਲ ਵਾਸ਼ ਕਰ ਲਾਂਗੇ। ਵਾਸ਼ ਕਰਨ ਤੋਂ ਬਾਅਦ ਆਪਾਂ ਕੋਈ ਵੀ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਰੂਰੀ। ਕੋਈ ਵੀ ਤੁਸੀਂ ਪੈਕ ਲਗਾਉਣੇ ਹੁੰਦੇ ਹੋ, ਉਸ ਤੋਂ ਬਾਅਦ ਮੋਇਸਚਰਾਈਜ਼ਰ ਜ਼ਰੂਰ ਲਗਾਇਆ ਕਰੋ, ਠੀਕ ਆ। ਤੇ ਆਪਾਂ ਤਾਂ ਲਗਾਉਣੇ ਆ ਮੁਲੱਠੀ ਵਾਲਾ ਹੀ, ਜਿਹੜਾ ਕਿ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਆ, ਮੈਂ ਉਹੀ ਯੂਜ਼ ਕਰਦੀ ਆ। ਤੁਸੀਂ ਜਿਹੜਾ ਵੀ ਯੂਜ਼ ਕਰਦੇ, ਤੁਸੀਂ ਉਹ ਲਗਾ ਸਕਦੇ ਹੋ। ਇਹਨੂੰ ਤੁਸੀਂ ਆਪਦੀ ਨੈਕ ਤੇ ਵੀ ਯੂਜ਼ ਕਰ ਸਕਦੇ ਹੋ, ਆਪਦੇ ਹੈਂਡਸ ਤੇ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਦੇਖੋ ਤੁਸੀਂ, ਠੀਕ ਆ। ਆਪਾਂ ਹੁਣ ਇਹਨੂੰ ਲਗਾ ਲਿਆ। ਜਦੋਂ ਆਪਣੇ ਵੀਹ ਤੋਂ ਪੱਚੀ ਮਿੰਟ ਤਾਂ ਇਹਨੂੰ ਰੱਖਣਾ ਹੀ ਰੱਖਣਾ, ਉਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ, ਅੱਧਾ ਘੰਟਾ ਵੀ ਲੱਗ ਸਕਦਾ ਤੁਹਾਨੂੰ ਸੁੱਕਣ ਤੇ। ਤਾਂ ਉਸ ਤੋਂ ਜਦੋਂ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਆਪਾਂ ਇਹਨੂੰ ਵਾਸ਼ ਕਰ ਲਾਂਗੇ ਨਾਰਮਲ ਵਾਟਰ ਨਾਲ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਆਪਦਾ Result ਦੇਖੋ, ਪਹਿਲੀ ਵਾਰੀ 'ਚ ਤੁਹਾਨੂੰ ਆਪਦੇ ਫੇਸ ਦਾ Result ਮਿਲ ਜੂਗਾ ਪਹਿਲੀ ਵਾਰੀ 'ਚ। ਤੇ ਇੱਕ ਹਫਤਾ ਲਗਾਤਾਰ ਤੁਸੀਂ ਇਹਨੂੰ ਇੱਕ ਇੱਕ ਦਿਨ ਛੱਡ ਕੇ ਕਰਨਾ, ਡੇਲੀ ਰੂਟੀਨ 'ਚ ਨਹੀਂ ਕਰਨਾ, ਠੀਕ ਆ। ਜਿਵੇਂ ਅੱਜ ਲਾ ਲਿਆ, ਕੱਲ੍ਹ ਨੂੰ ਛੱਡ ਦੇਣਾ, ਅਗਲੇ ਦਿਨ, ਅਗਲੇ ਦਿਨ। ਇੱਕ ਹਫਤਾ ਤੁਸੀਂ ਰੂਟੀਨ 'ਚ ਇਹ ਚੀਜ਼ ਕਰਕੇ ਦੇਖੋ, ਫਿਰ ਤੁਸੀਂ Result ਮੈਨੂੰ ਆ ਖੁਦ ਦੱਸੋਗੇ ਵੀ ਤੁਹਾਡੀ ਸਕਿਨ 'ਚ ਕੀ ਫਰਕ ਆਇਆ। ਇੰਨੀਆਂ ਵਧੀਆ ਚੀਜ਼ਾਂ ਇਹ, ਤੁਹਾਨੂੰ ਪਤਾ ਹੀ ਆ, ਗੁਲਾਬ ਜਲ, ਫਟਕੜੀ, ਦੁੱਧ ਤਾਂ ਆਪਣਾ ਕਲੀਨਜਿੰਗ ਇੰਨਾ ਕੁ ਵਧੀਆ ਨਾ ਫੇਸ ਦਾ, ਤੇ ਮੁਲਤਾਨੀ ਮਿੱਟੀ ਤਾਂ ਤੁਸੀਂ ਕੋਈ ਇਸ ਤੋਂ ਉੱਪਰ ਚੀਜ਼ ਹੀ ਹੈ ਨਹੀਂ। ਮੈਂ ਤੁਹਾਨੂੰ ਦੱਸਦਾ ਵੀ ਇਹਨੂੰ ਕੱਲੀ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ ਤੁਸੀਂ, ਤੁਹਾਡੀਆਂ ਸਕਿਨ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਤੁਹਾਡੇ ਫੇਸ ਦੀਆਂ ਖਤਮ ਹੋ ਜਾਣਗੀਆਂ, ਠੀਕ ਆ ਜੀ। ਤੇ ਲਓ ਹੁਣ ਆਪਾਂ ਜਿੰਨਾ ਚਿਰ ਜਦੋਂ ਧੋਵਾਂਗੇ।
ਲਓ ਜੀ, ਆਪਾਂ ਮੂੰਹ ਜਿਹੜਾ ਧੋਇਆ ਆ ਆਪਦਾ, ਹੁਣ ਦੇਖ ਲਓ Result ਆਪਾਂ ਤੁਹਾਨੂੰ ਦਿਖਾਉਣੇ ਆ। ਜਦੋਂ ਵੀ ਤੁਸੀਂ ਮੂੰਹ ਧੋਣੇ ਨਾ, ਕਦੋਂ ਵੀ ਧੋਣੇ ਆ, ਜਿੰਨੇ ਵਾਰੀ ਵੀ ਦਿਨ 'ਚ ਮੂੰਹ ਧੋਣੇ ਆ ਤੁਸੀਂ ਆਪਦਾ, ਜਦੋਂ ਵੀ ਨਹਾਉਂਦੇ ਜਾਂ ਬਾਅਦ 'ਚੋਂ ਜਿਵੇਂ ਵੀ ਆਪਾਂ ਕਈ ਵਾਰ ਧੋਣੇ ਆ, ਤਾਂ ਤੁਸੀਂ ਨਾ ਐਂ ਕਰਕੇ ਮੂੰਹ ਨਾ ਦੱਬ ਦੱਬ ਕੇ ਨਹੀਂ ਪੂੰਝਣਾ ਹੁੰਦਾ ਆਪਦਾ, ਠੀਕ ਆ। ਉਦੋਂ ਤੁਸੀਂ ਸਿਰਫ ਐਵੇਂ ਕਰਕੇ ਟੈਪ ਟੈਪ ਕਰਕੇ ਐਵੇਂ ਕਰਕੇ ਫੇਸ ਨੂੰ ਆਪਦੇ ਨੂੰ ਸੋਕ ਕਰਿਆ ਕਰੋ। ਲਓ ਜੀ, ਹੁਣ ਦੇਖੋ ਤੁਸੀਂ Result, ਇੰਨਾ ਸੌਫਟ ਸੌਫਟ ਹੋ ਜਾਂਦਾ ਨਾ ਐਵੇਂ। ਤੇ ਮੈਂ ਨਾ ਉਹ ਬਾਅਦ 'ਚੋਂ ਜਦੋਂ ਮੂੰਹ ਧੋਤਾ ਆਪਦਾ ਤੇ ਆਪਦੇ ਹੱਥਾਂ ਤੇ ਵੀ ਆਪਦੇ ਐਂ ਜੇ ਕਰਕੇ ਚੰਗੀ ਤਰ੍ਹਾਂ ਮਾਰ ਲਿਆ, ਤੇ ਮੇਰੇ ਹੱਥ ਵੀ ਦੇਖੋ ਹੁਣ, ਨਾਲੇ ਮੈਂ ਤੇ ਲਗਾ ਕੇ ਨਹੀਂ ਰੱਖਿਆ ਸੀ, ਸੌਫਟ ਸੌਫਟ ਹੋ ਜਾਂਦੇ। ਤੇ ਹੁਣ ਆਪਾਂ ਲਾਵਾਂਗੇ ਆਪਣਾ ਆਹ ਵਾਲਾ ਫੇਵਰੇਟ ਮੋਇਸਚਰਾਈਜ਼ਰ। ਤੁਸੀਂ ਕੋਈ ਵੀ ਲਗਾ ਸਕਦੇ ਜਿਹੜਾ ਤੁਹਾਡੇ ਕੋਲ ਹੈਗਾ, ਠੀਕ ਹੈ। ਇਹਨੂੰ ਲਾਉਣ ਦਾ ਤਾਂ ਤੁਹਾਨੂੰ ਤਰੀਕਾ ਦੱਸਿਆ ਹੀ ਹੋਇਆ, ਆਪਾਂ ਸਿਰਫ ਐਵੇਂ ਕਰਕੇ ਇੱਕ ਇੱਕ ਬੂੰਦ ਬਸ, ਠੀਕ ਆ। ਕਿਉਂਕਿ ਨਾ ਫਟਕੜੀ ਵੀ ਡਰਾਈ ਹੁੰਦੀ ਆ ਤੇ ਮੁਲਤਾਨੀ ਮਿੱਟੀ ਵੀ ਥੋੜ੍ਹੀ ਜਿਹੀ ਡਰਾਈ ਹੁੰਦੀ ਹੈ, ਇਸ ਕਰਕੇ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ ਜਦੋਂ ਇਹ ਵਾਲਾ ਪੈਕ ਲਗਾਓ ਖਾਸ ਕਰਕੇ। ਇਹ ਡਰਾਈ ਹੋਣ ਕਰਕੇ ਹੀ ਆਪਣੀ ਸਕਿਨ ਨੂੰ ਮਤਲਬ ਕਸਾਵ ਪੈਦਾ ਕਰਕੇ, ਜਦੋਂ ਇਹ ਕਸਾ ਕਰਦੀਆਂ ਆਪਣੀ ਸਕਿਨ ਨੂੰ, ਸਖਤ ਕਰਦੀਆਂ, ਟਾਈਟ ਕਰਦੀਆਂ, ਤਾਂ ਫੇਰ ਹੀ ਜਿਹੜੀ ਸਕਿਨ ਆਪਣੀ ਲਟਕੀ ਹੋਈ ਠੀਕ ਹੁੰਦੀ ਆ। ਇਸ ਕਰਕੇ ਬਹੁਤ ਵਧੀਆ Result ਆ ਫਟਕੜੀ ਦੇ ਤੇ ਮੁਲਤਾਨੀ ਮਿੱਟੀ ਦੇ, ਤੁਸੀਂ ਇਹਨੂੰ ਯੂਜ਼ ਕਰਕੇ ਦੇਖੋ। ਲਓ ਜੀ, ਹੁਣ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਠੀਕ ਆ। ਚਲੋ ਜੀ, ਠੀਕ ਆ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਓਕੇ ਬਾਏ, ਕੱਲ੍ਹ ਨੂੰ ਫਿਰ ਮਿਲਦੇ ਆ ਕੁਛ ਨਵਾਂ ਲੈ ਕੇ। ਓਕੇ।